ਤਾਂ ਅਸੀਂ ਤਾਂ ਆਹ ਕਹਿੰਦੇ ਆ ਵੀ ਕਬੱਡੀ ਇੱਕ ਪਰਿਵਾਰ ਤਰ੍ਹਾਂ ਹੋਣੀ ਚਾਹੀਦੀ ਹੈ, ਵਿੱਚ ਸਿਆਣੇ ਵੀ ਹੋਣਗੇ ਅਤੇ ਜਿਹੜੇ ਥੋੜ੍ਹੇ ਯੰਗ ਹੋਣਗੇ ਉਹਨਾਂ ਦਾ ਜੋਸ਼ ਵੱਧ ਹੋਏਗਾ, ਉਹ ਕੰਮ ਵੱਧ ਕਰਨਗੇ, ਪਰ ਜਿਹੜਾ ਸਿਆਣੇ ਬੰਦੇ ਹੋਣਗੇ ਉਹਨਾਂ ਕੋਲ ਐਕਸਪੀਰੀਅੰਸ ਹੋਏਗਾ।
ਜੀ ਜੀ।
ਅਤੇ ਜੇ ਆਪਾਂ ਉਹਨੂੰ, ਸਾਨੂੰ ਵੀ ਚਲੋ ਬਹੁਤ ਦੁੱਖ ਲੱਗਿਆ ਕਿ ਕਬੱਡੀ ਵੰਡੀ ਗਈ ਆ।
ਕਿਉਂਕਿ ਯੰਗ ਯੰਗ ਦੇ ਨਾਲ ਇਹ ਨਹੀਂ ਮੈਂ ਕਹਿਣ ਡਿਆ ਕਿ ਉਹ ਸਿਆਣੇ ਨਹੀਂ, ਉਹ ਵੀ ਪੂਰੇ ਸਿਆਣੇ ਆ, ਪਰ ਮਤਲਬ ਜਿਹੜੇ ਆਪਣਾ ਬਜ਼ੁਰਗ ਵੀ ਕਬੱਡੀ ਦੇ ਵਿੱਚ ਇੱਕ ਸਾਈਡ ਤੇ ਰਹੇ ਆ। ਹੁਣ ਜਿਸ ਤਰ੍ਹਾਂ ਜੇ ਪੰਜਾਬ ਦੇ ਵਿੱਚ ਲਾਈਏ, ਇੱਕ ਪਾਸੇ ਜਿਹੜੀ ਆ ਮੇਰੇ ਖਿਆਲ ਮੇਜਰ ਕਬੱਡੀ ਲੀਗ ਆ, ਇੱਕ ਪਾਸੇ ਨਾਰਥ ਕਬੱਡੀ ਫੈਡਰੇਸ਼ਨ ਆ ਸੁਰਜਨ ਚੱਠਾ ਹੋਣਾ ਦੀ, ਸੋ ਉਹਦੇ ਵਿੱਚ ਵੀ ਜਿਹੜੇ ਕਾਫੀ ਸਾਰੇ ਡਿਸਪਿਊਟ ਚੱਲੇ ਆ।
ਹਾਂ, ਐਮ ਐਲ। ਹਾਂਜੀ। ਹਾਂਜੀ।
ਕੈਨੇਡਾ ਵੀ ਕੁਛ ਇੱਦਾਂ ਹੋਇਆ। ਆਸਟ੍ਰੇਲੀਆ ਯਾਰ ਅਸੀਂ ਇੱਦਾਂ ਸੋਚਿਆ ਨਹੀਂ ਸੀ, ਆਸਟ੍ਰੇਲੀਆ ਕਿੱਡਾ ਮਤਲਬ ਇੱਕ ਜਿਹੜੀ ਭਾਈਚਾਰਕ ਸਾਂਝ ਸੀ, ਹਰ ਕਲੱਬ ਇੱਕ ਦੂਜੇ ਨੂੰ ਪਿਆਰ ਕਰਦਾ ਸੀ।
ਹੂੰ। ਹੂੰ।
ਅਤੇ ਦੂਸਰੀ ਗੱਲ ਜਿਹੜਾ ਮਾੜੇ ਮੋਟੇ ਰੌਲੇ ਰੱਪੇ ਤੇ ਚੱਲਦੇ ਰਹਿੰਦੇ ਆ, ਪਰ ਜਿਹੜੀ ਇਸ ਸਾਲ ਜਿਹੜੀ ਅਸੀਂ ਕਬੱਡੀ ਦੇਖੀ ਆ, ਦੇਖੋ ਤੁਹਾਨੂੰ ਮੈਂ ਵਧਾਈ ਦਿੰਦਾ, ਤੁਹਾਡਾ ਬਹੁਤ ਸੋਹਣਾ ਕੱਪ ਲੰਘਿਆ ਜਿਹੜਾ ਮੀਰੀ ਪੀਰੀ ਦਾ ਹੈਗਾ ਸੀਗਾ ਆਪਣਾ, ਜਿਹੜਾ ਤੁਸੀਂ ਸਾਲਾਨਾ ਇੱਕ ਕਰਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।